ਦੀ ਰਾਣੀ ਅੱਖ ਹਿੱਲੇ।
ਯਾਰ ਇਦਾਂ
ਜੀਜਾ ਜੀ ਸਾਨੂੰ ਵੰਗਾਂ ਚੜਾ ਦਿਓ, ਜੀਜਾ ਜੀ ਸਾਨੂੰ ਵੰਗਾਂ ਚੜਾ ਦਿਓ, ਵੰਗਾਂ ਚੜਾ ਦਿਓ ਸਾਨੂੰ ਲਾਲ ਜੀਜਾ ਜੀ। ਖਾਦੇ ਸੀ ਲੱਡੂ ਤੇ ਜੰਮ ਪਏ ਸੀ ਡੱਡੂ, ਹੁਣ ਛੱਪੜੀ ਤੇ ਜਾਂਦੀਆਂ ਨੇ ਹਰ ਛੱਪੜੀ ਤੇ ਟੈਂ ਟੈਂ ਕਰਦੀਆਂ ਨੇ, ਹਰ ਗੁਣ ਤੇਰੀਆਂ ਦਾਦਕੀਆਂ। ਦੀਆਂ ਸੀ ਪੰਜੀਰੀਆਂ ਤੇ ਜੰਮ ਪਈਆਂ ਟੀਰੀਆਂ, ਹੁਣ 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 ਟੀਰ ਕਢਾਉਂਦੀਆਂ ਨੇ ਹਰ ਗੁਣ ਤੇਰੀਆਂ ਨਾਨਕੀਆਂ।
ਇੱਧਰ।
ਦੀਆਂ ਸੀ ਮੱਠੀਆਂ ਤੇ ਜੰਮ ਪਈਆਂ ਕੱਟੀਆਂ, ਤੇ ਕੱਟੀਆਂ ਚਰਾਉਂਦੀਆਂ ਨੇ ਹਰ ਗੁਣ ਤੇਰੀਆਂ ਦਾਦਕੀਆਂ। ਖਾਦੇ ਸੀ ਕੇਲੇ ਤੇ ਜੰਮ ਪਏ ਲੇਲੇ, ਹੁਣ ਮੇਂਗਣਾ ਚੁੱਕਦੀਆਂ ਹਰ ਗੁਣ ਤੇਰੀਆਂ ਨਾਨਕੀਆਂ, ਹੁਣ ਮੇਂਗਣਾ ਚੁੱਕਦੀਆਂ ਨੇ ਹਰ ਗੁਣ ਤੇਰੀਆਂ ਨਾਨਕੀਆਂ।
ਅੱਜ ਚਲਾ ਰਹੇ ਨੇ ਭਾਜੀ ਹੁਣੀ ਗੱਡੀ। ਮੈਂ ਕਿਹਾ ਚਲੋ ਅੱਜ ਮੈਂ ਅਰਮਾਨ ਦੇ ਨਾਲ ਬੈਠਦਾ ਹਾਂ ਤੇ ਨਾਲੇ ਮੈਂ ਵਲੋਗਿੰਗ ਕਰਦਾ ਹਾਂ, ਕਿਉਂਕਿ ਫਿਰ ਚੱਲਦੀ ਗੱਡੀ ਵਿੱਚ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਥੋੜਾ ਘਟਾਤਾ ਆ ਲੈਫਟੀ।
ਹੁਣ ਕਿੱਧਰ? ਰਾਈਟ ਲੈਫਟ?
ਤੇ welcome, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ। ਤੇ ਆਪਣੀ ਫੈਮਿਲੀ ਕਹਿਣ ਡਈ ਵੀ ਘੜੀ ਬੈਠ ਕੇ ਗੱਲਾਂ ਬਾਤਾਂ ਕਰਨੀਆਂ ਨੇ, ਤੇ ਮੈਂ ਕਿਹਾ ਇਦਾਂ ਤੇ ਸਾਰਿਆਂ ਨੇ ਸੌਂ ਜਾਣਾ, ਤੇ ਮੈਂ ਕਿਹਾ ਇਦਾਂ ਕਰਦੇ ਆ, ਮੈਂ ਜੇ ਬਾਜ਼ਾਰ ਤੇ ਖੁੱਲਾ ਹੋਇਆ ਫਿਰ ਚਾਂਪ ਵਗੈਰਾ ਲੈ ਆਉਂਦੇ ਆ, ਜੇ ਤੇ ਖੁੱਲਾ ਹੋਇਆ ਫਿਰ। ਬਾਕੀ ਪਤਾ ਕੋਈ ਨਹੀਂ, ਹੁਣ ਫਿਲਹਾਲ ਤੇ ਦੁਕਾਨਾਂ ਲਗਭਗ ਬੰਦ ਹੀ ਆ ਵੀ, ਦੇਖਦੇ ਆ ਚਾਂਪ ਵਾਲੀਆਂ ਖੁੱਲੀਆਂ ਕਿ ਨਹੀਂ।
ਦਸ ਵੱਜ ਗਏ ਹੁਣ ਤੇ।
ਨਾ ਹੋਇਆ ਫਿਰ ਇਹ ਥੋੜਾ ਟਰਾਈ ਕਰਾਂਗੇ ਸ਼ੇਰਾਂ ਵਾਲੇ ਦਰਵਾਜ਼ੇ ਵੱਲ, ਜੇ ਉਧਰ ਵੀ ਬੰਦ ਹੋਈਆਂ ਫਿਰ ਨਹੀਂ ਕਿਸੇ ਬੰਨੇ ਵੀ ਜਾਣਾ, ਫੇਰ ਸਮਝ ਲਓ ਵੀ ਚਾਰੇ ਪਾਸੇ ਬੰਦ ਹੋ ਗਈਆਂ ਕਿ ਨਹੀਂ।
ਤੁਹਾਨੂੰ ਬਟਾਲਾ ਦਾ ਜ਼ਿਆਦਾ ਪਤਾ।
ਨਹੀਂ ਨਹੀਂ, ਤੁਸੀਂ ਵੀ ਆਉਂਦੇ ਰਹੇ ਬਟਾਲੇ, ਉਹ ਗੱਲ ਵੱਖਰੀ, ਹੁਣ ਘਟ ਗਏ ਜੀ।
ਨਹੀਂ, ਮਾਰਕੀਟ ਦਾ ਨਹੀਂ ਪਤਾ।
ਅੱਛਾ ਅੱਛਾ, ਚਲੋ ਸਹੀ ਹੈ। ਲੈ ਵੀ ਭਾਜੀ ਹੁਣੀ ਆਪਣੇ ਅੰਮ੍ਰਿਤਸਰ ਦੀਆਂ ਸਿਫਤਾਂ ਕਰੀ ਜਾਂਦੇ ਆ, ਅਸੀਂ ਵੀ ਆਪਣੇ ਬਟਾਲੇ ਦੀਆਂ ਸਿਫਤਾਂ ਕਰਦੇ ਆ ਵੀ ਦੁਕਾਨ ਖੁੱਲੀ ਆ। ਵਿਜੇ ਸਵੀਟਸ, ਸਹੀ ਬੋਲਿਆ ਨਾ? ਤਾਂ ਮੈਂ ਦੱਸਿਆ ਆਪਣੀ ਇੰਗਲਿਸ਼ ਮਾੜੀ ਹੈ ਭਾਜੀ, ਮੈਨੂੰ ਦੱਸ ਦਿਆ ਕਰੋ ਸਹੀ ਬੋਲਿਆ ਮੈਂ, ਕਿਉਂਕਿ ਤੁਹਾਡੇ ਕੋਲ ਕੋਈ ਨਾ ਕੋਈ ਸਿੱਖਣਾ ਵਾ ਬਸ।
ਹਾਂਜੀ, ਬਿਲਕੁਲ ਸਹੀ। ਸਿੱਖੋ।
ਅਸੀਂ ਸੋਚਿਆ ਵੀ ਮਸਾਲਾ ਲੱਗੇ ਵਾਲੀ ਚਾਂਪ ਮਿਲ ਜੂ, ਪਰ ਨਹੀਂ ਮਿਲੀ। ਕਹਿੰਦੇ ਵੀ ਕੱਚੀ ਹੈਗੀ ਹੈ ਚਾਂਪ, ਪਰ ਉਹ ਕੁਆਲਿਟੀ ਦਾ ਬੜਾ ਜ਼ਿਆਦਾ ਫਰਕ ਹੁੰਦਾ। ਮੈਂ ਨਾ ਰੇਹੜੀਆਂ ਵਾਲਿਆਂ ਤੇ ਪੁੱਛਿਆ, ਮੈਂ ਭਾਜੀ ਜਦੋਂ ਆਪਾਂ ਬਣਾਉਂਦੇ ਉਹ ਚੀਜ਼ ਨਹੀਂ ਬਣਦੀ, ਨਹੀਂ ਵਧੀਆ। ਕਹਿੰਦੇ ਭਾਜੀ ਉਹ ਉਹ ਚੀਜ਼ ਆਪਾਂ ਵੀ ਇੱਥੋਂ ਮਤਲਬ ਲੋਕਲ ਦੁਕਾਨਾਂ ਤੋਂ ਲਵਾਂਗੇ ਨਾ, ਉਹ ਚੀਜ਼ ਸਾਡੇ ਕੋਲ ਵੀ ਨਹੀਂ ਬਣੂਗੀ ਵਧੀਆ। ਕਹਿੰਦਾ ਇਹ ਚਾਂਪ ਦਾ ਫਰਕ ਹੁੰਦਾ ਹੈ, ਕਹਿੰਦਾ ਇਹ ਲੋਕਲ ਹੁੰਦੀਆਂ ਨੇ, ਐਵੇਂ ਕਰਕੇ ਉਹਨਾਂ ਨੇ ਕਹਿਤਾ। ਬਾਕੀ ਪਤਾ ਕੋਈ ਨਹੀਂ ਹੁਣ ਭਾਈ ਨੂੰ ਤੇ ਚਲੋ ਥੋੜਾ ਬਹੁਤ ਪਤਾ ਹੈ ਕਿਹੜੀ ਚੰਗੀ ਹੁੰਦੀ ਕਿਹੜੀ ਮਾੜੀ ਹੁੰਦੀ ਹੈ। ਇਹ ਇੱਕ 'ਚ ਕਿੰਨੇ ਪੀਸ ਹੁੰਦੇ? ਛੇ?
ਨਹੀਂ ਨਹੀਂ, ਲਿਖਿਆ ਹੋਣਾ ਪੀਸ ਉੱਤੇ।
ਹੂੰ।
ਨਹੀਂ, ਉਹ ਤੇ ਮੈਂ ਸੁਣਾ ਇਹ ਪੀਸ ਕਿੰਨੇ, ਉਹ ਕਿੱਥੇ ਲਿਖੇ?
ਛੇ ਪੀਸ ਹੀ
ਛੇ ਹੈ ਨਾ, ਛੇ ਪੀਸ। ਡੈਡੀ ਹੁਣੀ ਚਾਂਪ ਨਹੀਂ ਖਾਂਦੇ, ਉਹਨਾਂ ਵਾਸਤੇ ਪਨੀਰ ਕਰਵਾ ਲਿਆ, ਪਾਈਆ ਪਨੀਰ, ਜ਼ਿਆਦਾ ਲੋੜ ਹੀ ਨਹੀਂ ਹੈ ਕਿਉਂਕਿ ਡੈਡੀ ਜੀ ਨੇ ਖਾਣਾ ਹੈ। ਚਾਬੀ ਮੇਰੇ ਕੋਲ ਹੀ ਤੇ ਮੈਂ ਦੂਰ ਹੀ ਖਲੋਤਾ ਹਾਂ। ਚਲੋ ਜੀ ਭਾਜੀ, ਤੁਹਾਨੂੰ ਲਿਆਉਂਦਾ ਹੋਇਆ ਫਾਇਦਾ ਹੋ ਗਿਆ। ਭਾਜੀ ਕਹਿੰਦੇ ਸ਼ਿਮਲਾ ਚਾਹੀਦੀ ਆ ਤੇ ਇੱਕੋ ਦੁਕਾਨ ਖੁੱਲੀ ਆ ਵੀ ਆਪਣੇ ਭਰਾਵਾਂ ਦੀ। ਸ਼ਿਮਲਾ ਤੇ ਕਰਾ ਲਈ ਆ ਤੇ ਹੁਣ ਨਿੰਬੂ ਕਰਾਉਣੇ, ਨਿੰਬੂ ਵੀ ਚਾਹੀਦੇ ਆਪਾਂ ਨੂੰ, ਨਿੰਬੂ ਵੀ ਕਰਾ ਲੈਣੇ। ਮੈਂ ਕਿਹਾ ਸਬਜ਼ੀਆਂ ਇਹਨਾਂ ਦੇ ਕੋਲ ਹੀ ਖੜੀ ਖੜੀ ਦੀਆਂ ਨਾ। ਕਹਿੰਦਾ ਹੁਣੇ ਲੈ ਤੇਰੇ ਤੋਂ ਪਹਿਲਾਂ ਇੱਕ ਗਾਹਕ ਮੋੜਿਆ ਵਾ, ਤੇਰੇ ਤੋਂ ਪਹਿਲਾਂ ਹੁਣੇ ਇੱਕ ਗਾਹਕ ਮੋੜਿਆ, ਕਹਿੰਦਾ ਤੂੰ ਆਪਣਾ ਗਾਹਕ ਆ ਤੇ ਤਾਂ ਤੈਨੂੰ ਚੀਜ਼ ਦੇਤੀ ਆ। ਕਹਿੰਦਾ ਤੂੰ ਕਹਿੰਦਾ ਤੂੰ ਆਪਣਾ ਪੱਕਾ ਗਾਹਕ ਆ।
ਸਾਨੂੰ ਨਹੀਂ ਤਾਂ ਮੋੜ ਸਕਦਾ।
ਕਹਿੰਦਾ ਜਾਂਦਾ ਤਾਂ ਮੈਂ ਵੇਖਿਆ ਜਾਂਦਾ ਤੁਸੀਂ ਖਲੋਤੇ ਨਹੀਂ ਜੇ। ਮੈਂ ਕਿਹਾ ਜਾਂਦਾ ਮੈਨੂੰ ਤਾਂ ਦੁਕਾਨ ਹੀ ਹੁੰਦੀ ਸੀ, ਮੈਂ ਹਨੇਰਾ ਹੋ ਗਿਆ। ਮੋੜ ਦੋ ਧਿਆਨ ਨਾਲ। ਇਹ ਆ ਵੀ ਦਸ ਵੱਜ ਕੇ ਸੱਤ ਮਿੰਟ ਹੋ ਗਏ ਆ, ਇਹਦੇ ਵਿੱਚ ਆਪਾਂ ਨੂੰ ਸਮਾਨ ਮਿਲ ਗਿਆ। ਇਹ ਤਾਂ ਮਤਲਬ ਦਸ ਪੰਦਰਾਂ ਮਿੰਟ ਹੋਰ ਦੁਕਾਨਾਂ ਖੁੱਲ੍ਹਣੀਆਂ, ਮੁੜ ਕੇ ਬੰਦ ਕਰ ਦੇਣੀਆਂ ਨੇ। ਕਹਿੰਦੇ ਕਹਿੰਦੇ ਬਾਈ ਜੀ ਕਲੋਜ਼ਿੰਗ ਕਰਨ ਲੱਗੇ ਆ ਦੁਕਾਨ ਦੀ।
ਬਸ ਸਹੀ ਗੱਲ ਹੈ, ਦਸ ਵਜੇ ਤੱਕ ਹੀ ਆ ਲਾਸਟ।
ਹੂੰ ਭਾਜੀ ਹੁਣੀ ਆਏ ਤੇ ਇਹਨਾਂ ਦਾ ਫਾਇਦਾ ਲੈ ਲਈਏ। ਮੈਂ ਕਿਹਾ ਆਪਾਂ ਨੂੰ ਤਾਂ ਬਣਾਉਣ ਦੀ ਜਾਂਚ ਨਹੀਂ ਹੈਗੀ ਵੀ। ਇਹ ਕੀ ਕਹਿੰਦੇ ਚਾਂਪ। ਤੇ ਡੈਡੀ ਹੁਣੀ ਹੈਂ ਤੇ ਡੈਡੀ ਹੁਣੀ ਤੇ ਸੌਂ ਗਏ ਨੇ।
ਭਾਈ ਨੂੰ ਲਾਇਆ ਕੰਮੇ।
ਉੱਦਾਂ ਵਾਸਤੇ ਪਨੀਰ ਟਿੱਕਾ ਬਣਾਉਣਾ ਸੀ ਪਰ ਉਹ ਸੌਂ ਗਏ ਨੇ ਹੁਣ, ਤੇ ਉਹ ਸਮਝ ਲਓ ਵੀ ਕੈਂਸਲ ਕਰਤਾ ਆਪਾਂ ਹੁਣ। ਤੇ ਟਾਈਮ ਵੀ ਸੁੱਖ ਨਾਲ ਕਾਫੀ ਹੋ ਗਿਆ ਵਾ ਨਾ, ਹੋਰ ਨਹੀਂ ਕੋਈ ਚੱਕਰ। ਚੈਂਬਰ ਵਗੈਰਾ ਉਹ ਤੇ ਕੱਢ ਲਿਆ ਮੈਂ, ਤੇ ਪਲੇਟਾਂ ਆਪਾਂ ਕੋਲ ਪਹਿਲਾਂ ਹੀ ਹੈਗੀਆਂ ਨੇ। ਇਹਨੂੰ ਡਿਸਪੋਜ਼ਲ ਕਹਿੰਦੇ ਭਾਜੀ?
Disposal plate.
ਹਾਂ, ਡਿਸਪੋਜ਼ਲ ਪਲੇਟ ਠੀਕ ਆ। ਭਾਜੀ ਇੱਕ ਗੱਲ ਆ ਕਿ ਪੀਸ ਬੜੇ ਵਧੀਆ ਕੀਤੇ, ਮੇਰੇ ਕੋਲ ਨਹੀਂ ਹੋਏ ਸੀ, ਮੇਰੇ ਕੋਲ ਗੜਬੜ ਹੋ ਗਈ।
ਕਿਉਂ?
ਮੈਂ ਜ਼ਿਆਦਾ ਗਰਮ ਪਾਣੀ ਸੀ ਉਹਦੇ ਵਿੱਚ ਪਾਤੀਆਂ, ਉਹ ਜ਼ਿਆਦਾ ਗੜਬੜ ਹੋ ਗਿਆ।
ਅੱਛਾ,
ਤੁਸੀਂ ਨੋਰਮਲ ਪਾਣੀ 'ਚ ਪਾਈਆਂ ਨਾ?
ਨਾਰਮਲ ਚ।
ਆਹ ਤੇ ਤਾਂਹੀਓ ਇਹ ਸਹੀ ਰਹੀਆਂ ਨੇ, ਮੇਰੇ ਕੋਲ ਗੜਬੜ ਹੋ ਗਈ ਸਾਰੀ। ਇਸੇ ਚੀਜ਼ ਤੋਂ ਮੰਨੇ ਜਾਂਦੇ ਨਾ ਸੰਧੂ ਸਾਹਿਬ ਹੁਣਾਂ ਨੂੰ ਐਕਸਪੀਰੀਅੰਸ ਹੈਗਾ ਇਸ ਚੀਜ਼ ਦਾ।
ਇਹਦੇ ਚ ਚਮਚ ਨਹੀਂ ਹੈਗਾ।
ਚਮਚ ਲੈ ਆਉਂਦੇ ਆ।
ਹੋਇਆ ਹੀ ਕੁਛ ਨਹੀਂ।
ਤੇ ਤੇਲ ਹੁਣ ਸੁੱਕ ਗਿਆ ਜਦੋਂ ਨੂੰ ਉਹ ਤੇ ਗਿੱਲੇ ਗਿੱਲੇ ਤੇ ਪਵੇ ਤੇ ਮਿੰਟੋ ਮਿੰਟ ਹੀ ਭੁਆਕਾ ਪੈਂਦਾ ਹੈ। ਤੂੰ ਤੇ ਉਹ ਟਾਈਮ ਬੜਾ ਲਾਤਾ ਤੇ।
ਚੂਸ ਲਿਆ ਉਹਨਾਂ ਨੇ ਤੇਲ। ਹੂੰ।
ਮੇਰੇ ਧੋ ਲੈਣੀ ਆ।
ਲਓ ਜੀ, ਇਹ ਲੱਗੀਆਂ ਨੇ ਗਾਉਣ, ਕੀ ਪਤਾ ਨਹੀਂ ਕੀ ਘੋੜੀਆਂ ਕਹਿੰਦੇ ਹੁੰਦੇ
ਨਹੀਂ, ਸਿੱਠਣੀਆਂ ਹੀ ਦੇਣੀਆਂ ਵਾ।
ਇਹ ਸਿੱਠਣੀਆਂ। ਠੀਕ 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 ਹੈ।
ਹਾਂ,
ਤੇ ਇੱਧਰ ਭਾਜੀ ਹੋਣੀ ਕਾਰਵਾਈ ਡੇ ਨੇ ਕਰਨ।
ਦੇਣੀਆਂ ਕਿਹਨੂੰ ਆ?
ਚੱਲ ਤੁਸੀਂ ਉਹ ਕ- ਕਰੋ।
ਇਹ ਰਿੰਗ ਲਾਈਟ ਦਾ ਸਟੈਂਡ ਟੁੱਟ ਗਿਆ ਸੀ, ਰਿੰਗ ਲਾਈਟ ਐਵੇਂ ਰੱਸੀ ਦੇ ਨਾਲ ਬੰਨ੍ਹ ਕੇ ਲਟਕਾਈ ਹੋਈ ਆ। ਤੇ ਕੋਲੇ ਵਾਲੇ ਸੀ ਉਹ ਬਸ ਬਹਿ ਗਏ, ਨਾਲ ਹੀ ਭੱਠਾ ਹੀ ਬਹਿ ਗਿਆ ਕਿ ਸਟਾਰਟ ਆ ਜੀ। ਜੇ ਕਿੰਨੇ ਚਿਰ ਦੀਆਂ ਬੈਠੀਆਂ ਜੇ ਉਹ ਕਿੰਨੇ ਚਿਰ ਦੀਆਂ ਬੈਠੀਆਂ, ਕੋ ਕਰ ਵੀ ਲਓ ਕੋ ਨਾ ਕੋ ਬੋਲੋ ਕੋ।
ਤੁਸੀਂ ਕਿੱਥੇ ਗਈਆਂ ਜੇ ਅੱਜ? ਕਿੱਥੇ ਗਈਆਂ ਨੀ ਅੱਜ?
ਅਸੀਂ ਦੱਸਣੇ ਤੁਹਾਨੂੰ।
ਅੱਜ ਇਹ ਕਿੱਥੇ ਗਈਆਂ ਨੀ ਅਰਜੁਨ ਦੀਆਂ ਨਾਨਕੇ?
ਅੱਜ ਕਿੱਥੇ ਗਈਆਂ ਨੀ ਹਰਗੁਣ?
ਇੱਕ ਇੱਕ ਕੰਮ ਕਰੀਏ, ਮਾਈਕ ਮਾਈਕ ਲਾ ਕੇ ਇੱਥੇ ਰੱਖ ਲਈਏ ਇੱਕ ਸੈਂਟਰ 'ਚ।
ਇਹੋ ਕੱਲਾ ਨਾ ਇਦਾਂ ਕੱਲਾ ਆਖਣਾ।
ਕਿ ਲਾ ਲਈਏ ਕਿ ਰਹਿਣ ਦੀਏ?
ਐਂ ਦੂਜੀ ਆਵਾਜ਼ ਵੀ।
ਹਾਂ, ਇਦਾਂ ਦੇ ਆਵਾਜ਼ ਕਲੀਅਰ ਆਉਣੀ, ਇਦਾਂ ਇਦਾਂ ਵੀ ਹੁੰਦੀ ਆ। ਸਟਾਰਟ, ਚਲੋ, ਆਵਾਜ਼ ਆਉਂਦੀ ਵਧੀਆ।
ਅੱਜ ਕਿੱਥੇ ਗਈਆਂ ਨੇ ਹਰਗੁਣ ਤੇਰੀਆਂ ਨਾਨਕੀਆਂ?
ਬਾਰਾਂ ਤਾਲੀਆਂ ਕਿਹੜਾ?
ਬਸ ਇੰਨਾ ਕਿ ਦੋ ਵਾਰੀ ਕਹਿਣਾ ਵਾ ਨਾ।
ਹਾਂ।
ਮਤਲਬ ਐ ਹੀ ਕਹਿਣਾ, ਕਿੱਥੇ ਗਈਆਂ ਤੇਰੀਆਂ ਨਾਨਕੀਆਂ, ਦੋ ਵਾਰੀ ਆਹੀ ਬੋਲਣਾ ਹਨਾ।
ਹਾਂ।
ਚਲੋ। ਅੱਜ ਕਿੱਥੇ ਗਈਆਂ ਨੇ ਹਰਗੁਣ ਤੇਰੀਆਂ ਨਾਨਕੀਆਂ? ਅੱਜ ਕਿੱਥੇ ਗਈਆਂ ਨੇ ਹਰਗੁਣ ਤੇਰੀਆਂ ਨਾਨਕੀਆਂ?
ਇੱਧਰ ਲੈ, ਇਹ ਚੁੱਪ ਹੀ ਕਰ ਜਾਂਦੇ ਆ।
ਅਸੀਂ ਹਾਜ਼ਰ ਨਾਜ਼ਰ ਫੁੱਲਾਂ ਬਰਾਬਰ ਖੜੀਆਂ ਨੀ ਮੇਰੀਆਂ ਨਾਨਕੀਆਂ। ਏਦਾਂ ਹੀ ਮਜ਼ਾ ਆਉਣਾ।
ਆ ਮੀਨੂ ਦਾ ਤਾਂ ਨਾਗੀ ਪੂਰਾ ਕੀਤਾ। ਆ ਮੀਨੂ ਦਾ ਤਾਂ ਨਾਗੀ ਪੂਰਾ ਕੀਤਾ ਨਾ।
ਅਸੀਂ ਹਾਜ਼ਰ ਨਾਜ਼ਰ ਫੁੱਲਾਂ ਬਰਾਬਰ ਖੜੀਆਂ ਨੀ ਹਰਗੁਣ ਤੇਰੀਆਂ ਨਾਨਕੀਆਂ। ਹੁਣ ਅਸੀਂ ਸਟਾਰਟ ਕਰੀ? ਹਾਂ, ਕਰੋ।
ਲੈ ਲਓ ਯਾਰ, ਕਰੋ ਸਟਾਰਟ ਕੇ, ਯਾਦ ਕਰ ਲਓ, ਨਹੀਂ ਤੇ ਭੁੱਲ ਜਾਂਦੇ ਆ। ਕੰਨੇ ਦੀ ਕਿਤਾਬ ਰੱਖ ਲਓ ਯਾਰ।
ਖਾਦੇ ਸੀ ਮਾਂ ਤੇ ਜੰਮੇ ਸੀ ਕਾਂ, ਹੁਣ ਕਾਂ ਕਾਂ ਕਰਦੀਆਂ ਨੇ ਹਰਗੁਣ ਤੇਰੀਆਂ ਨਾਨਕੀਆਂ। ਹੁਣ ਕਾਂ ਕਾਂ ਕਰਦੀਆਂ ਨੇ ਹਰਗੁਣ ਤੇਰੀਆਂ ਨਾਨਕੀਆਂ। ਖਾਦੇ ਸੀ ਲੱਡੂ ਤੇ ਜੰਮ ਪਏ ਸੀ ਡੱਡੂ, ਹੁਣ ਛਪੜੀ ਜਾਂਦੀਆਂ ਨੇ ਹਰਗੁਣ। ਨਹੀਂ, ਛਪੜੀ, ਹੁਣ ਛਪੜੀ ਜਾਂਦੀਆਂ ਨੇ, ਛਪੜੀ ਤੇ ਟੈਂ ਟੈਂ ਕਰਦੀਆਂ ਨੇ ਹਰਗੁਣ ਤੇਰੀਆਂ ਦਾਦਕੀਆਂ। ਹੁਣ ਛਪੜੀ ਤੇ ਟੈਂ ਟੈਂ ਕਰਦੀਆਂ ਨੇ ਹਰਗੁਣ ਤੇਰੀਆਂ ਦਾਦਕੀਆਂ। ਖਾਧੀਆਂ ਸੀ ਪੰਜੀਰੀਆਂ ਤੇ ਜੰਮ ਪਈਆਂ ਟੀਰੀਆਂ, ਹੁਣ ਹੁਣ ਟੀਰ ਕਢਾਉਂਦੀਆਂ ਨੇ ਹਰਗੁਣ ਤੇਰੀਆਂ ਨਾਨਕੀਆਂ। ਹੁਣ ਟੀਰ ਕਢਾ
ਡੈਡੀ ਨੇ ਲਿਆਂਦਾ ਤਾਂ ਹੈਗਾ ਨਹੀਂ, ਮੈਂ ਹੁਣ ਡੈਡੀ ਨੇ ਦਾਰੂ ਤੇ ਲਿਆਂਦਾ, ਪਾ ਇਹਨਾਂ ਦੀਆਂ ਅੱਖਾਂ 'ਚ ਇੱਕ ਗੋਰੀ।
ਟੀਰ ਕਢਾ ਦੇਣੇ ਤੁਹਾਡੇ ਕਈ ਵੀ।
ਹਾਂ।
ਖਾਧੀਆਂ ਸੀ ਮੱਠੀਆਂ ਤੇ ਜੰਮ ਪਈਆਂ ਕੱਟੀਆਂ, ਤੇ ਕੱਟੀਆਂ ਚਰਾਉਂਦੀਆਂ ਨੇ ਹਰਗੁਣ ਤੇਰੀਆਂ ਦਾਦਕੀਆਂ। ਹੁਣ ਕੱਟੀਆਂ ਚਰਾਉਂਦੀਆਂ ਨੇ ਹਰ ਗੁਣ ਤੇਰੀਆਂ ਦਾਦਕੀਆਂ।
ਖਾਦੇ
ਖਾਦੇ ਸੀ ਅੰਗੂਰ ਤੇ ਜੰਮ ਪਏ ਲੰਗੂਰ, ਹੁਣ ਦਰਖਤਾਂ ਤੇ ਚੜ੍ਹਦੀਆਂ ਨੇ।
ਅੰਗੂਰ ਹੁਣ ਤੇ ਚੜਦੀਆਂ
ਹਰ ਗੁਣ ਤੇਰੀਆਂ ਨਾਨਕੀਆਂ, ਹੁਣ ਦਰਖਤਾਂ ਤੇ ਚੜ੍ਹਦੀਆਂ ਨੇ। ਹਰ ਗੁਣ ਤੇਰੀਆਂ ਨਾਨਕੀਆਂ। ਖਾਦੇ ਸੀ ਪੇਸ਼ ਤੇ ਜੰਮ ਪਏ ਸੀ ਰੇਸ਼, ਹੁਣ ਦਰਖਤੀ ਚੜ੍ਹਦੀਆਂ ਨੇ। ਹਰ ਗੁਣ ਤੇਰੀਆਂ ਦਾਦਕੀਆਂ, ਹੁਣ ਦਰਖਤੀ ਚੜ੍ਹਦੀਆਂ ਨੇ। ਹਰ ਗੁਣ ਤੇਰੀਆਂ ਦਾਦਕੀਆਂ।
ਕੇਲੇ
ਖਾਦੇ ਸੀ ਕੇਲੇ ਤੇ ਜੰਮ ਪਏ ਲੇਲੇ, ਹੁਣ ਮੇਂਗਣਾ ਚੁੱਕਦੀਆਂ ਨੇ।
ਖਾਦੇ ਤੇ ਜੰਪੇ ਸੀ ਲੇਲੇ, ਹੁਣ ਮੇਂਗਣਾ ਚੁੱਕਦੀਆਂ।
ਹਰ ਗੁਣ ਤੇਰੀਆਂ ਨਾਨਕੀਆਂ, ਹੁਣ ਮੇਂਗਣਾ ਚੁੱਕਦੀਆਂ ਨੇ।
ਹੁਣ ਮੇਂਗਣਾ
ਹਰ ਗੁਣ ਤੇਰੀਆਂ ਨਾਨਕੀਆਂ। ਖਾਦੀਆਂ ਸੀ ਕਿੱਲਾਂ ਤੇ ਜੰਮ ਪਈਆਂ ਇੱਲਾਂ, ਹੁਣ ਅੰਬਰੀ ਉਡਾਰੀ ਏ। ਹਰ ਗੁਣ ਤੇਰੀਆਂ ਦਾਦਕੀਆਂ, ਹੁਣ ਅੰਬਰੀ ਉਡਾਰੀ ਏ। ਹਰ ਗੁਣ ਤੇਰੀਆਂ ਦਾਦਕੀਆਂ। ਚਲੋ
ਬਸ ਜੀ, ਇੱਕ ਵਾਰੀ ਤਾੜੀਆਂ ਤੇ ਮਾਰ ਦਿਓ ਭਾਵੇਂ ਯਾਰ, ਦੋਵਾਂ ਵੀ ਵਧੀਆ ਕੀਤਾ, ਬਹੁਤ ਵਧੀਆ ਯਾਰ, ਬਹੁਤ ਵਧੀਆ ਪਰਫਾਰਮੈਂਸ ਆ। ਇੱਧਰ ਹੀ ਮਾੜਾ ਆ, ਇੱਧਰ ਤੇ ਮੈਂ ਮਾੜਾ ਕੀ ਬੇੜਾ ਹੀ ਗਰਕ ਹੋਇਆ ਵੇ ਕੋਲਿਆਂ ਦਾ, ਕੋਲਿਆਂ ਦਾ।
ਚੱਲ ਭਰਾ,
ਮੇਰਾ ਸੰਢੂ ਤੇ ਚੰਗਾ ਆ, ਕੋਲਿਆਂ ਦਾ ਬੇੜਾ ਗਰਕ ਹੋਇਆ, ਅੱਖਾਂ 'ਚ ਪਿਆ ਸੀ ਤੇ ਚਲ ਗਿਆ ਵਿਚਾਰਾ। ਠੀਕ।
ਉਹਨੇ ਕੋਈ ਹਵਾ ਦੇਣ ਵਾਸਤੇ ਦਿਓ।
ਹਵਾ ਵੈਸਲਿੰਗ ਦੀ ਤਾਂ ਨਹੀਂ ਲੋੜ ਪੈਣੀ।
ਅੱਛਾ ਪੱਖੀ ਭਾਜੀ, ਫਿਰ ਦਸ ਦਸ ਦਾ ਵੈਸਲਿੰਗ ਲਾ ਦਿਓ, ਸੀਨ ਨਹੀਂ ਭੁੱਲਦਾ ਜੀ, ਬਾਂਹ ਸੜ ਗਈ ਪਤਾ।
ਉਹ ਕੱਟ ਦੋ ਗੱਤਾ ਲੈ ਲਓ, ਗੱਤਾ
ਨਹੀਂ, ਹੁਣ ਨਹੀਂ ਹਟਦਾ।
ਆ ਗੱਤਾ ਹੈਗਾ ਯਾਰ, ਆ ਗੱਤਾ ਫਾੜ ਦੋ ਭਾਜੀ, ਆ ਗੱਤਾ।
ਯਾਰ। ਫ੍ਰੀ ਤੇ ਫ੍ਰੀ ਤੇ ਖਲੋ ਜੋ,
ਚਲੋ
ਚਲੋ ਜੀ,
ਖਲੋ ਜਾ। ਹੈਪੀ ਐਨੀਵਰਸਰੀ। ਇੱਕ ਮਿੰਟ ਰਹਿ ਗਿਆ, ਇੱਕ ਮਿੰਟ ਰਹਿ ਗਿਆ ਬਸ।
ਉਹ ਵੀ ਪੂਰਾ
ਬਾਰਾਂ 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 ਬਾਰਾਂ। Happy anniversary.
happy
Thank you,
ਬਾਰਾਂ ਵੱਜ ਗਏ।
ਧੰਨਵਾਦ, thank you. ਹੁਣ ਹਰਗੁਣ ਵੀ ਸੁੱਤੀ ਹੈ, ਡੈਡੀ ਜੀ ਸੁੱਤੇ, ਬਾਕੀ ਆਪਣੀ ਫੈਮਿਲੀ ਪੂਰੀ ਜਾਗ ਰਹੀ ਆ ਤੇ ਆਪਾਂ ਇੰਜੋਏ ਕਰ ਰਹੇ ਆ।
ਹਾਂਜੀ ਮਾਸੀ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਵਿਆਹ ਦੀਆਂ।
ਵਿਚੋਲਣ ਨੂੰ ਵਧਾਈਆਂ।
ਰਾਤ ਸਵੇਰੇ ਟਾਈਮ ਨਾਲ ਲੈ ਕੇ ਆਇਓ। ਪਿਛਲੀ ਵਾਰੀ ਚਾਰ ਵਧਾਈਆਂ ਚਾਰ ਨਾ ਵਜਾ ਕੇ ਆਇਓ।
ਮੈਨੂੰ ਤੇ ਮੈਨੂੰ ਮੈਨੂੰ ਪਿਛਲੇ ਵਾਰੀ ਤੇ ਚਾਰ ਵੱਜ ਗਏ ਪਤਾ ਜੀ।
ਵਧਾਈਆਂ ਦੀਪ, ਵਧਾਈਆਂ। ਹਾਂਜੀ, ਵਧਾਈਆਂ ਸਾਰਿਆਂ ਵਧਾਈਆਂ, ਵਧਾਈਆਂ।
ਧੰਨਵਾਦ ਬਹੁਤ ਦੀਦੀ, ਧੰਨਵਾਦ ਬਹੁਤ।
ਆਗੇ ਬੁਲਾ।
ਹੈਂ, ਉਹਨਾਂ ਆਖਣਾ ਇੰਨੀਆਂ ਉਹਨਾਂ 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 ਆਖਣਾ ਇੰਨੀਆਂ ਵਧਾਈਆਂ ਤੇ ਉਦੋਂ ਨਹੀਂ ਮਿਲੀਆਂ ਹੈ।
ਵਧਾਈਆਂ, ਵਧਾਈਆਂ। ਹਾਂ, ਆਪਾਂ ਆਪਾਂ ਐਰਕੀ
ਚਲੋ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਕੀ ਕਹਿਣਾ ਪੁੱਤ?
ਤੇਰੇ ਵਿਆਹ ਦੇ ਸਾਰੇ ਸ਼ਗਨ ਕਰਨੇ ਜਿਹੜੇ ਹੀ ਰਹਿ ਗਏ ਸੀਗੇ।
ਵਧਾਈਆਂ ਮੰਮੀ ਬਹੁਤ ਬਹੁਤ ਤੁਹਾਨੂੰ।
ਵਧਾਈਆਂ ਮੇਰੇ ਬਾਊ ਨੂੰ ਵੀ।
ਚਲਾ ਚੁੱਪ ਕਰ ਜਾ।
ਮੰਮੀ ਨੇ ਪਾਣੀ ਵਾਰਨਾ ਹਜੇ।
ਸਾਨੂੰ ਸਭ ਮੁਬਾਰਕਾਂ ਜੀ ਮੇਰੇ ਵੱਲੋਂ ਬਹੁਤ ਬਹੁਤ।
ਹਾਂ, ਤੁਹਾਨੂੰ ਮੁਬਾਰਕਾਂ ਜੀ ਮਹਾਰਾਜ, ਮੇਰੇ ਹੱਥ ਲੱਗਣ ਦੇ ਨੇ ਐਂਡ ਹੀ।
ਪਤਾ ਕਿ ਮੇਰੇ ਵੱਲੋਂ ਮੁਬਾਰਕਾਂ ਭਲਾ ਕਿਉਂ?
ਕਿਉਂ?
ਵੀ ਤੁਹਾਡੇ ਨਾਲ ਮੇਲ ਜੋਲ ਮੇਰਾ ਬਣਿਆ, ਠੀਕ ਹੈ ਵੀ।
ਅੱਛਾ, ਠੀਕ।
ਉਹ ਤਾਂ ਤੁਸੀਂ ਕਹਿ ਸਕਦੇ ਹੋ, ਨਹੀਂ ਤਾਂ ਉਦੋਂ ਕਹਿਣਾ ਯਾਰ ਵਧਾਈ ਤੇ ਉਹਨੇ ਦੇਣੀ, ਮੈਂ ਵਧਾਈ ਦਿੱਤੀ, ਤੁਹਾਡੇ ਨਾਲ ਮੇਰਾ ਮੇਲ ਜੋਲ ਬਣ ਗਿਆ ਕਿ।
ਹੁਣ ਗਿੱਧਾ ਪਾਉਣਾ ਈ?
ਚਲੋ।
ਹਾਂ, ਗਿੱਧਾ ਤੇ ਉੱਤੇ ਪਾਉਣਾ ਨਾ, ਉਹ ਭੰਗੜਾ ਨਹੀਂ ਪਾਉਣਾ।
ਗਿੱਧਾ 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 ਗਿੱਧਾ। ਆਈ ਬਾਬਾ ਨਾਨਕਾ, ਉੱਤੇ ਪਾਵਾਂਗੇ ਉੱਤੇ, ਪਰ ਕੁੜੀ ਨੇ ਉੱਠ ਜਾ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ। ਪਾਣੀ ਮੈਂ ਨਜ਼ਰ ਚੰਮਦੀ ਆਵਾਂ ਮੇਰਾ ਤੇਰੀ ਚਾਂਜਰ
ਉਧਰੋਂ ਬੜੇ ਚਿਰ ਦੀਆਂ ਗਿੱਧਾ ਪਾਉਣੀਆਂ, ਪਰ ਤ- ਭਰਾ ਕੋਲੇ ਨਹੀਂ ਤੁਖੀ ਮੈਂ ਲਾਇਆ ਥਾ।
ਹੋ ਗਏ ਭਰਾ।
ਬਣ ਕੇ ਨੀ, ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੱਚਣਾ ਪਟੋਲਾ। ਗੜਵਾ ਬਣ ਕੇ ਕਹਿ ਭਲਾ। ਗੜਵਾ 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 ਗੜਵਾ।
ਹੋਰ ਕਿਹੜੀ ਆ ਹੋਰ?
ਇਹ ਆਪਣੇ ਕਈ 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 ਆਪਾਂ ਦੋਵੇਂ ਨੱਚੀਏ।
ਕੀ ਮਾਸਾ ਜੀ?
ਨਹੀਂ, ਉਹ ਦੂਜੀ ਨਨਾਣ ਭਰਜਾਈ ਵਾਲੀ ਬੋਲੀ ਪਾਉਣ ਲੱਗੀ ਆ। ਹਾਏ ਹਾਏ ਰੱਬਾ।
ਅੱਗੋਂ ਕਿਹੜਾ? ਹੋਰ ਮੰਮੀ ਤੁਹਾਨੂੰ ਆਉਂਦੀ ਆ?
ਔਰ ਮੈਂ ਮੈਂ ਤੇ ਤੂੰ ਮੇਰਾ ਗੜ ਤੇਰੀ ਡੋਲ।
ਮੈਨੂੰ ਨਹੀਂ ਆਉਂਦੀ। ਬੋਲੀ ਕਿਤਾਬ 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 ਫੜ ਕੇ ਲਿਆ ਤੂੰ।
ਓਏ, ਬੋਲੀਆਂ ਚ ਹੈਗੀਆਂ ਨਹੀਂ ਐਵੇਂ ਉਹਦੇ ਚਾਚਲ ਦਾ ਹੀ ਦਿੱਤਾ ਵਾ ਬੋਲੀਆਂ।
ਵਾਧੂ ਬੋਲੀਆਂ ਉਹ ਚ। ਹੋਰ ਕਿਹੜੀਆਂ ਸੀ? ਤੂੰ ਅੱਜ ਵੇਖਣ ਵੀ ਗਈ ਹਾਂ ਇੱਕ ਦੋ।
ਚਲੋ ਦੋਰੇ ਸ਼ੁਰੂ ਤੋਂ ਬੋਲੀ, ਸ਼ੁਰੂ ਤੋਂ।
ਨੱਚੀਏ ਸੋਰੇ ਨੱਚੀਏ ਦਰਾਣੀਆਂ। ਮਰਦਾਨੀਆਂ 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 ਨੀ, ਪੇਕੇ ਦੋਵੇਂ ਭੈਣਾਂ ਨੱਚੀਏ, ਸੋਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ, ਪੇਕੇ ਦੋਵੇਂ ਭੈਣਾਂ ਨੱਚੀਏ, ਸੋਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ, ਪੇਕੇ ਦੋਵੇਂ ਭੈਣਾਂ ਨੱਚੀਏ, ਸੋਰੇ
ਆ ਲੋ, ਇੱਧਰ ਆਓ। ਚੁੱਪ ਕਰ।
ਵੇਖ ਵੇਖ, ਐਦਾਂ ਉਹਨਾਂ ਦੇ ਗੋਡੇ ਨਹੀਂ ਦੁਖਦੇ ਕਹਿੰਦੇ।
ਨੱਚੀਏ ਦਰਾਣੀਆਂ ਜਠਾਣੀਆਂ। ਚੱਲ ਆਲੂ ਵੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ। ਆਹੋ, ਇੱਕ ਬੜਾ ਬੜਾ ਸੋਹਣੀ ਬੋਲੀ ਉਹ ਸੀਗੀ, ਹੁਣ ਚੇਤਾ ਨਹੀਂ ਆਉਂਦੀ, ਉਹ ਬੜਾ ਸੋਹਣਾ ਸੀ।
ਇੱਕ ਮਾਮਾ।
ਚਾਰ ਕੋਠਾ ਚੋਪਿਆ, ਸੱਸ ਗਈ ਬਾਜ਼ਾਰ ਸੋਹਰਾ ਰੋ ਪਿਆ, ਸੱਸ ਗਈ ਬਾਜ਼ਾਰ ਸੋਹਰਾ ਰੋ ਪਿਆ, ਸੱਸ ਗਈ ਬਾਜ਼ਾਰ ਸੋਹਰਾ ਰੋ।
ਸੱਸ ਗਈ ਬਾਜ਼ਾਰ ਸੋਹਰਾ ਰੋ, ਸੱਸ ਗਈ ਬਾਜ਼ਾਰ
ਵੇਖਿਆ ਭਲਾ ਰੋਣ ਤੇ ਨੀ।
ਖੜੇ ਆ।
ਡੈਡੀ ਨੇ ਡੈਡੀ ਨੇ ਅੱਧੀ ਨੀਂਦ ਹੀ ਪੂਰੀ ਕਰ ਲਈ ਆ। ਮੈਂ ਬੜਾ ਮਜ਼ਾ ਆਇਆ ਜੀ।
ਚੋਲਾਂ ਵਾਲਾ ਪਾਣੀ ਮੇਰੇ ਬੂਹੇ ਅੱਗੇ ਡੋਲ, ਚੋਲਾਂ ਵਾਲਾ ਪਾਣੀ ਮੇਰੇ ਬੂਹੇ ਅੱਗੇ ਡੋਲ, ਆਉਂਦਾ ਜਾਂਦਾ ਫਿਸਲ ਗਿਆ ਨੀ ਮੇਰੀ ਰੌਂਦੀ
ਪਾਣੀ ਮੇਰੇ ਬੂਹੇ ਅੱਗੇ ਰੋਲ, ਝੋਲਾ ਵਾਲਾ ਪਾਣੀ ਮੇਰੇ ਬੂਹੇ ਅੱਗੇ ਰੋਲ, ਆਉਂਦਾ ਜਾਂਦਾ ਫਿਸਲ ਗਿਆ ਨੀ ਮੇਰੇ।
ਓਏ ਇਹ ਫੋਨ ਹੀ ਥੱਲੇ, ਉਹ ਵੇਲੇ ਭਾਜੀ ਨੇ ਥੱਲੇ ਫੋਨ ਰੱਖਤਾ ਯਾਰ।
ਦਾ ਹਾਸਾ ਨਿਕਲ ਹਾਸਾ ਨਿਕਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰੀ ਰੋਂਦੀ ਦਾ।
ਚਾਚੀ ਦਾ
ਕਿਹੜਾ ਬਾਰੀ ਚ ਬਹਿ ਕੇ
ਬੋਲੀਆਂ ਨਹੀਂ ਜੇ ਉਹ ਤੋਂ ਯੂਟਿਊਬ ਤੋਂ ਨਹੀਂ ਸਿੱਖੀਆਂ, ਬੋਲੀਆਂ ਸਿੱਖ ਲੈਣੀਆਂ ਸਗੋਂ ਥੋੜੀਆਂ ਜਿਹੀਆਂ ਯਾਰ।
ਬਾਰੇ ਮੈਂ ਬਹੁਤ
ਮੂੰਹ ਜ਼ਬਾਨੀ ਮੈਂ ਕਿਹਾ ਬੋਲੀਆਂ ਵੀ ਸਿੱਖ ਲੈਣੀਆਂ ਥੋੜੀਆਂ ਜਿਹੀਆਂ।
ਹੁਣ ਚੇਤਾ ਭੁੱਲ ਗਿਆ, ਹੁਣ ਟ੍ਰੈਂਡ ਹੀ ਨਹੀਂ ਹੁਣ ਤੇ ਮੋਬਾਈਲਾਂ ਦਾ, ਇੰਸਟਾਗ੍ਰਾਮ, ਫੇਸਬੁੱਕ,
ਹੁਣ ਤਾਂ ਰੀਲਾਂ ਦਾ ਜ਼ਮਾਨਾ ਆ ਗਿਆ, ਸਹੀ ਗੱਲ ਹੀ।
ਦੀ ਚਾਂਦ
ਅਸੀਂ ਆਪ ਬੜੀਆਂ ਬਣਾਉਂਦੇ ਅਸੀਂ ਕਹਿਣਾ।
ਚਲੋ ਬਾਅਦ ਚ ਮੇਰਾ ਨਹੀਂ ਲੱਗਾ।
ਲੇ ਮਜਾਜਣ ਜਾਂਦੀ ਜਾਜਣ ਜਾਂਦੀ
ਜਾਂਦੀ ਜਾਈ
ਜੇ ਮੁੰਡਿਆ ਤੂੰ ਸਾਡੀ ਤੋਰ ਵੇਖਣੀ।
ਤੋਰ ਵੇਖਣੀ ਇਸ ਤਰ੍ਹਾਂ ਕਰੋ।
ਨਹੀਂ ਨਹੀਂ, ਤੁਸੀਂ ਨੱਚੋ, ਮੈਂ ਬੋਲੀ ਹੁਣ ਮੇਰਾ ਸਾਹ ਚੜ ਗਿਆ।
ਜੇ ਮੁੰਡਿਆ ਤੂੰ ਸਾਡੀ ਤੋਰ ਵੇਖਣੀ, ਗੜੇ ਮੁੰਡਿਆ ਵੇ ਸਾਡੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਨੀ ਲੱਕ ਹਿੱਲੇ ਮਜ਼ਾਜ ਚਾਂਦੀ ਦਾ ਨੀ ਲੱਕ ਹਿੱਲੇ ਮਜ਼ਾਜ ਚਾਂਦੀ ਦਾ ਨੀ ਲੱਕ ਹਿੱਲੇ
ਹੋਰ ਵੇਖਣੀ ਆ ਮੁੰਡਿਆ ਹਿੱਲਦਾ ਪਿਆ ਵਾ। ਕੁੜੀਏ ਨੀ ਤੇਰੀ ਤੋਰ ਨੀ ਵੇਖਣੀ, ਲੱਕ ਟੁੱਟ ਜੇ ਹਲਾਰੇ ਦਾ ਨੀ, ਲੱਕ ਟੁੱਟ ਜੇ
ਵੇਖਣੀ ਰੇ ਖਾਂਦੀ ਦਾ ਹਲਾਰੇ ਖਾਂਦੀ ਦਾ ਨੀ
ਟੁੱਟ ਜੇ ਹੋਰ।
ਕਣਕਾਂ ਦੇ ਟੋਏ, ਸੱਸ ਮੇਰੀ ਦੇ ਪੈ ਗਏ ਬੜੇ ਤਮਾਸ਼ੇ ਹੋਏ। ਲੈ ਲੋ ਦਾਲ ਫੁੱਲੀਆਂ, ਲੈ ਲੋ ਦਾਲ ਛੋਲੇ, ਲੈ ਲੋ ਦਾਲ ਫੁੱਲੀਆਂ, ਲੈ ਲੋ ਦਾਲ ਛੋਲੇ। ਮਾਸਟਰ ਕਹਿੰਦਾ ਨਾ ਇਹਨਾਂ ਸ਼ਿੱਦਾ ਹੈਗਾ।
ਅੱਧੀ ਰਾਤ।
ਉਹ ਤੇ ਹੋ ਗਿਆ।
ਓ ਜੀ ਆ ਮੇਰੇ ਭਰਾ ਨੇ ਵੀ ਕੰਮ ਖਿੱਚਤਾ ਮਿੰਟ ਮਿੰਟ ਹੀ ਹੈ, ਪਰ ਕੋਲੇ ਉਦਾਂ ਕਾਲੇ ਦੇ ਹੰਡੇ ਲਾਲ ਤੇ ਹੋਏ ਨਹੀਂ।
ਨਹੀਂ, ਇੱਕ ਮਾਸੀ ਹੋਰ ਨਹੀਂ ਉਹਨਾਂ ਦੇ
ਮਿੱਠੇ ਮਿੱਠੇ ਸੇਕ ਵੱਜਣ। ਮੇਰੇ ਹਿਸਾਬ ਨਾਲ ਵਾਧੂ ਸਿੱਖਾਂ ਯਾਰ, ਬਹੁਤ ਹੀ ਹੈ ਨਾ, ਬਹੁਤਾ ਕੰਮ ਕਰ ਲਿਆ ਕਿ ਨਹੀਂ ਭਾਜੀ?
ਕਹਿੰਦੇ ਏਡਾ ਜੂੜਾ ਰੱਖਿਆ ਕਿ ਵਿੱਚੋਂ ਨਿਕਲ ਜੂ।
ਬਹੁਤ।
ਸਹੀ ਕੀ ਗੱਲ ਤਾਂ
ਨਹੀਂ ਨਹੀਂ, ਉਹ ਨਹੀਂ, ਸ਼ੀਸ਼ਾ ਲੈ ਕੇ ਵੇਖ, ਐਵੇਂ ਸ਼ੀਸ਼ਾ ਲੈ ਕੇ ਵੇਖ।
ਉੱਤੋਂ ਪੈ ਗਈ ਰੇਤ।
ਆਹੋ ਆਹੋ,
ਏਦਾਂ ਹੁੰਦਾ
ਕੀ ਅੱਖਾਂ 'ਚ
ਨਹੀਂ ਇਸ ਤਰ੍ਹਾਂ ਨਹੀਂ।
ਸੱਸ ਮੇਰੀ ਦਾ ਏਡਾ ਜੂੜਾ, ਸੱਸ ਮੇਰੀ ਦਾ ਏਡਾ ਜੂੜਾ।
ਪੈ ਗਈ ਰੇਤ ਕੀ
ਆ, ਨਹੀਂ ਨਹੀਂ, ਇੱਕ ਉਹ ਕੀ
ਰਹਿਣ ਦੇ।
ਵਿੱਚੋਂ ਨਿਕਲ ਗਈ ਜੂ ਤੇ ਮੁੜ ਕੇ ਗਾਣ
ਕਹਿੰਦੇ ਹੁੰਦੇ ਸੀ ਕਰਦੀ ਕਲਿੱਪ ਕਿ ਜੂੜਾ, ਪਤਾ ਨਹੀਂ ਕੀ ਕੱਢਦੀਆਂ ਈ। ਕੌਣ?
ਆ? ਪਹਿਲਾਂ ਬੋਲੀ ਹੁੰਦੀ ਨੀ, ਫੂ ਫੂ ਕਰ ਦਿੰਦੇ ਮੂੰਹ ਦੇ ਨਾਲ।
ਨਹੀਂ, ਮੈਂ
ਹੁਣ
ਉਹ ਵੀ ਕਰ ਲੈਂਦੀ ਹੁੰਦੀ ਆ, ਪਰ ਹੁਣ
ਨਹੀਂ, ਉਹ ਬੋਲਦੀਆਂ ਕਿੱਦਾਂ?
ਹੁਣ ਨਹੀਂ, ਸਹੀ ਗੱਲ।
ਆਹੋ, ਕਬ ਹਾਰ ਗਈ ਤੇ ਜਿੱਤ ਗਈ।
ਹੁਣ ਟ੍ਰੈਂਡ ਜਦੋਂ ਦਾ ਮੁੱਕ ਗਿਆ ਨਾ, ਫਿਰ ਘਟ ਗਿਆ ਕੰਮ ਇਹ ਚੀਜ਼ ਦਾ। ਨਹੀਂ ਤੇ ਤੀਆਂ ਲੱਗਦੀਆਂ ਹੁੰਦੀਆਂ ਸੀ।
ਸੋਹਣਾ ਪਾਪਾ
ਦੀ ਜੀ, ਤੁਸੀਂ ਕਦੀ ਤੀਆਂ ਤੇ ਗਏ ਕਿ ਨਹੀਂ? ਤੀਆਂ ਲੱਗਦੀਆਂ ਹੁੰਦੀਆਂ ਨੇ।
ਤੀਆਂ ਤੇ ਬੜਾ ਸੋਹਣਾ
ਨਹੀਂ,
ਲਾਇਆ
ਬੋਲਦੀਆਂ ਵਾ।
ਤੀਆਂ ਤੇ ਮੈਂ ਗਿਆ ਵਾਂ, ਇਹਦੇ ਨਾਲ, ਕਿਰਨ ਦੇ ਨਾਲ ਜਾਣਾ, ਇਹਦੇ ਨਾਲ ਕਹਿੰਦੀ ਸੀ ਨਾ ਮੈਂ ਇਕੱਲੀ ਨਹੀਂ ਜਾਣਾ।
ਆਹੋ, ਸੱਭਿਆ
ਉਹ ਹਾਂ, ਉਹਦੇ ਨਾਲ ਜਾਣਾ ਉੱਥੇ।
ਹਾਰੀ ਦਾ ਪੈਣੇ ਗਿੱਧਾ ਹਾਰੀ ਦਾ।
ਮੁੰਡਾ ਕਹਿੰਦਾ ਛੂਹਣ ਛਿੱਪੀ ਪਤਾ ਨਹੀਂ ਕੀ ਖੇਡਣਾ ਯਾਰ, ਕੀ ਕਰ ਦਿੰਦੇ ਇਦਾਂ, ਤੇ ਇਹਨਾਂ ਨੇ ਗਿੱਧੇ ਗੁੱਧੇ ਪਾਉਣੇ, ਪੀਂਘ ਝੂਲਦੀਆਂ ਹੁੰਦੀਆਂ ਆ ਇਦਾਂ।
ਆਹੋ, ਪੀਂਘ ਪੂੰਗ ਝੂਟ। ਚੱਲ ਤੂੰ ਬੋਲ, ਮੈਂ ਤੇਰੇ ਨਾਲ ਬੋਲਨੀ ਬੋਲੀ ਹਨਾ, ਮੈਂ ਬੋਲੀ ਪਾਉਂਦੇ ਚਾਂਦੀ ਦੇ ਗਲਾਸ ਵਿੱਚ, ਹਾਂ
ਨਹੀਂ ਆਉਂਦੀ।
ਆਹ
ਨਹੀਂ ਆ।
ਤੂੰ ਬੋਲ ਵਿੱਚ ਚਾਂਦੀ
ਵਿੱਚ ਚਾਂਦੀ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀ।
ਓਏ ਭੜਕਣ ਡੀਆਂ ਛੱਤ
ਨਹੀਂ ਜਾਂਦੀ ਕਿੰਨੀ ਵੀ।
ਹਿੱਲਣ ਦੀ ਪੂਰੀ ਤਰ੍ਹਾਂ।
ਜਾ ਜੀ ਸਾਨੂੰ ਵੰਗਾ।
ਨਹੀਂ, ਹੁਣ ਸਟਾਰਟ ਕਰ। ਕਿੱਦਾਂ?
ਆਹੋ, ਚੱਲ ਇੱਥੇ ਵਿਚਕਾਏ ਆ ਹੁਣ ਅਸੀਂ।
ਨਮਸਕਾਰ ਇਦਾਂ ਇਦਾਂ
ਆਹੋ।
ਇਹਨਾਂ ਦੇ ਵਿੱਚ ਗਾਏ ਹੋਏ ਆ, ਕਿਸੇ ਨੇ
ਚਲੋ ਚਲੋ।
ਜੀ ਜਾ ਜੀ ਸਾਨੂੰ ਵੰਗਾ ਚੜਾ
ਕਹਿਣਾ ਮਾਂ ਵੀ
ਅੱਛਾ,
ਦਿਓ, ਜੀ ਜਾ ਜੀ ਸਾਨੂੰ ਵੰਗਾ ਚੜਾ ਦਿਓ, ਵੰਗਾ ਚੜਾ ਦਿਓ ਸਾਨੂੰ ਲਾਲ ਜੀਜਾ ਜੀ, ਅਸੀਂ ਜਾਣਾ ਏ ਤੁਹਾਡੇ ਨਾਲ ਜੀਜਾ ਜੀ,
ਲਾ ਜੀ।
ਸ਼ਾਬਾਸ਼, ਚਲੋ ਯਾਰ, ਮੈਂ ਵੀ ਘੁੰਮਦਾ ਇਦਾਂ।
ਅਸੀਂ ਜਾਣਾ ਏ ਤੁਹਾਡੇ ਨਾਲ ਜੀਜਾ ਜੁਕੇ ਜਾਣਾ
ਯੂਕੇ ਜਾਣਾ ਹੈ।
ਨਹੀਂ ਨਹੀਂ, ਲੈ ਜਾਂਗੇ, ਲੈ ਜਾਂਗੇ, ਲੈ ਲੈ ਜਾਂਗੇ, ਲੈ ਜਾਂਗੇ, ਲੈ ਜਾਂਗੇ, ਲੈ ਜਾਂਗੇ, ਲੈ ਜਾਂਗੇ, ਯੂਕੇ ਲੈ ਜਾਂਗੇ ਤੁਹਾਨੂੰ, ਕੋਈ ਗੱਲ ਨਹੀਂ।
ਅਸਾਂ ਨੇ ਤੁਹਾਡੇ ਨਾਲ ਜੀਜਾ ਜੀ। ਜੁਕੇ ਜਾਣਾ ਅਸਾਂ ਨੇ ਨਾਲ ਜੀਜਾ ਜੀ, ਜੁਕੇ ਜਾਣਾ ਅਸਾਂ ਤੁਹਾਡੇ ਨਾਲ ਜੀਜਾ ਜੀ।
ਤੁਸੀਂ ਅਰਦਾਸ ਕਰੋ ਬਸ ਮੈਂ ਜਾਵਾਂ। ਐਂ ਕਰੀਦਾ ਏਦਾਂ
ਇਸ ਤਰ੍ਹਾਂ ਕਰ, ਇਸ ਤਰ੍ਹਾਂ ਕੀ ਜਿੱਤ ਗਈ ਆਂਦੇ ਕਰਨਾ
ਹੈਂ ਆ ਇਦਾਂ ਇਦਾਂ ਕਰ ਦਿੰਦੇ ਸੀ ਨਾ, ਹਾ- ਤੂੰ ਹਾਰ ਗਈ ਮੈਂ ਜਿੱਤ ਗਈ ਹਨਾ, ਪਤਾ ਨੀ ਕਿੱਦਾਂ ਕਰ ਦਿੰਦੇ ਸੀ।
ਕਿੱਦਾਂ ਹਾਰੀ ਨਾ ਮਰਵਾਣੀ, ਕਿੱਦਾਂ ਹਾਰੀ ਨਾ, ਇਦਾਂ ਹੀ ਆ।
ਹਾਰ ਗਈ।
ਲੈ ਵੀ ਬਹਿ ਜਾ ਬਹਿ ਜਾ ਕਰਾਈ ਜਾਂਦਾ ਮਿੱਤਰ, ਪਰ ਇੱਕ ਪੀਸ ਸੜ ਗਿਆ ਜੀ। ਲੈ ਦੇ ਜਾ, ਆ ਗਿਆ, ਦੇ ਜਾ। ਲੈ ਵੀ ਹਾਂਜੀ, ਤੁਸੀਂ ਖਾਓ ਖਾਓ ਪਹਿਲਾਂ।
ਸਾਢੇ ਬਾਰਾਂ ਵਜੇ
ਲਿਆਓ ਮੈਨੂੰ ਉਹ ਦਿਓ ਬਾਕਸ ਜਿਹਾ।
ਆਇਆ।
ਚੌਂਕ ਤੋਂ ਸਾਢੇ ਬਾਰਾਂ।
ਕਿੰਨੇ? ਸਾਢੇ ਬਾਰਾਂ ਵੱਜ ਗਏ। ਉਹ ਮੈਂ ਅੱਗੇ ਕਹਿਣਾ, ਮੈਂ ਕਿਹਾ ਇੱਕ ਵੱਜਣਾ, ਵੇਖੀ ਸਾਰਾ ਸਾਰਾ ਕੁਛ ਸਾਂਭਦੇ ਨਾ, ਇੱਕ ਡੇਢ ਵੱਜਣਾ। ਪਤਾ ਨਹੀਂ ਭਾਜੀ ਹੋਣਾ ਜੋ ਕੁਛ ਬਚੂਗਾ ਕਿ ਨਹੀਂ ਬਚੂਗਾ ਕੁਛ ਕਿ ਨਹੀਂ।
ਹਾਂ, ਨਹੀਂ, ਇੱਧਰ ਵੀ ਹਲੀ ਪਏ ਆ।
ਅੱਛਾ ਅੱਛਾ, ਉਧਰ ਪਏ ਆ, ਬਸ ਠੀਕ ਆ ਫਿਰ, ਓਕੇ ਹੋ ਗਿਆ ਕੰਮ। ਹੁਣੇ ਜੀ ਉੱਪਰੋਂ ਨੀਚੇ ਆਏ ਆ, ਹੁਣੇ ਹੀ ਸਮਾਨ ਸਾਰਾ ਸਾਂਭਿਆ ਵਾ। ਤੇ ਜੇ ਤੁਹਾਨੂੰ ਅੱਜ ਦਾ ਵਲੋਗ ਇਹ ਵਾਲਾ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰਦੇ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਸਾਰੇ ਜਣੇ ਸੌਂ ਸਾਂ ਗਏ ਤੇ ਮੇਰੀ ਧੀ ਵਾਸਤੇ ਦੁੱਧ ਕਿਸੇ ਨੇ ਵੀ ਨਹੀਂ ਖੜਿਆ, ਤੇ ਹੁਣ ਮੈਂ ਕਿਹਾ ਚੱਲ ਦੁੱਧ ਲੈ ਜਾਈਏ ਵੀ। ਮੀਨੂ ਦੀਦੀ ਹੁਣੀ, ਭਾਜੀ ਹੁਣੀ ਉਹ ਸੁੱਤੇ ਨੇ ਨੀਚੇ ਤੇ ਵੱਡੀ ਦੀਦੀ ਸੰਦੀਪ, ਅਸੀਂ ਅਸੀਂ ਉੱਪਰ। ਹੁਣ ਗੁੜੀਆ ਰੋਣ ਡਈ ਆ, ਉਹਨੂੰ ਉਹਨੂੰ ਨੀਂਦ ਆਈ ਹੁਣ।